ਆਹ ਜਿਹੜੇ ਤੌੜੇ ਰੱਖੇ ਆ ਜੀ, ਇਹਨਾਂ ਦੇ ਵਿੱਚ ਖੱਟੀ ਲੱਸੀ ਆ। ਇਹ ਆਪਾਂ ਫਲਾਂ ਦੇ ਬੂਟਿਆਂ ਤੇ ਵੀ ਕਰ ਸਕਦੇ ਹਾਂ ਇਹਦੀ ਸਪਰੇਅ, ਤੇ ਵੇਲ ਵਾਲੀਆਂ ਸਬਜ਼ੀਆਂ ਤੇ, ਕਿਸੇ ਵੀ ਸਬਜ਼ੀ ਤੇ ਆਪਾਂ ਕਰ ਸਕਦੇ ਹਾਂ ਜੀ ਸਪਰੇਅ। ਤੇ ਇਹਦੀ ਤੁਹਾਨੂੰ ਮੈਂ ਦੱਸ ਦੂੰਗਾ ਵੀ ਖੱਟੀ ਲੱਸੀ ਕਾਹਦੇ ਵਾਸਤੇ ਸਪਰੇਅ ਕੀਤੀ ਜਾਂਦੀ ਆ ਤੇ ਇਹਦੀ ਡੋਜ਼ ਕਿੰਨੀ ਹੋਵੇ ਜੇ ਆਪਾਂ ਕਰਨੀ ਆ। ਤਾਂ ਆਪਾਂ ਕੀ ਕਰਦੇ ਆ, ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ, ਜੇ ਆਪਾਂ ਖੱਟੀ ਲੱਸੀ ਰੱਖ ਲਈ ਤੇ ਉਹ ਕੀ ਕਰਦੇ ਆ, ਉਹ ਇਕੱਲੀ ਸਪਰੇਅ ਖੱਟੀ ਲੱਸੀ ਦੀ ਕਰ ਦਿੰਦੇ ਆ, ਤੇ ਉਹਦੇ ਨਾਲ ਆਪਣਾ ਬੂਟਾ ਜਾਂ ਫਲਾਂ ਦਾ ਬੂਟਾ ਲਾ ਲਓ ਜਾਂ ਸਬਜ਼ੀਆਂ ਲਾ ਲਓ, ਉਹ ਸੁੱਕਣ ਲੱਗ ਜਾਂਦੀਆਂ, ਮਾੜੇ ਪ੍ਰਭਾਵ ਵੀ ਪੈਂਦੇ ਆ ਇਹਦੇ, ਜੇ ਆਪਾਂ ਨੂੰ ਸਹੀ ਇਹਦੀ ਡੋਜ਼ ਨਾ ਪਤਾ ਹੋਊਗੀ। ਅੱਜ ਤੁਹਾਨੂੰ ਇਸ ਵੀਡੀਓ ਵਿੱਚ ਇਹਦੀ ਡੋਜ਼ ਦੱਸੀ ਜਾਊਗੀ ਵੀ ਆਹ ਜਿਹੜੀ ਪੰਦਰਾਂ ਸੋਲਾਂ ਲੀਟਰ ਦੀ ਡਰਮੀ ਦੇ ਵਿੱਚ ਆਪਾਂ ਕਿੰਨੀ ਪਾ ਸਕਦੇ ਹਾਂ। ਤੇ ਜਿਹੜੀ ਸਾਲ ਪੁਰਾਣੀ ਆਹ ਇਹ 'ਚ ਹੈਗੀ ਸਾਲ ਪੁਰਾਣੀ ਲੱਸੀ, ਇਹਦੇ 'ਚ ਹੈਗੀ ਹੈ ਜੀ ਚਾਰ ਦਿਨ ਪੁਰਾਣੀ। ਜਿਹੜੀ ਸਾਲ ਪੁਰਾਣੀ ਲੱਸੀ ਆ ਉਹ ਆਪਾਂ ਕੀ ਕੰਮ ਕਰਦੇ ਉਹ ਦੱਸਾਂਗੇ, ਤੇ ਜਿਹੜੀ ਚਾਰ ਦਿਨ ਪੁਰਾਣੀ ਲੱਸੀ ਆ ਇਹ ਕਿਸ 'ਤੇ ਕੰਮ ਕਰਦੇ ਉਹ ਦੱਸਾਂਗੇ। ਜੇ ਤਾਂ ਲੱਗੀ ਵੀਡੀਓ ਵਧੀਆ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰੋ ਜੀ ਤੇ ਪੇਜ ਨੂੰ ਫੋਲੋ ਕਰ ਲਓ ਜੀ। ਨਹੀਂ ਆਪਾਂ ਵੈਸੇ ਹੋਰ ਬਹੁਤ ਵੀਡੀਓ ਦੇਖਦੇ ਹਾਂ, ਜੇ ਕੰਮ ਦੀ ਵੀਡੀਓ ਆਉਂਦੀ ਆ ਉਹਨੂੰ ਕੋਈ ਆਪਾਂ ਨੂੰ ਸ਼ੇਅਰ ਕਰਨਾ ਚਾਹੀਦਾ ਤੇ ਤਾਂ ਕਿ ਹੋਰ ਕਿਸਾਨ ਭਰਾਵਾਂ ਤੱਕ ਇਹ ਵੀਡੀਓ ਜਾ ਸਕੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸੂਗਾ ਵੀ ਇਹ ਆਪਾਂ ਲੱਸੀ ਜਿਹੜੀ ਰੱਖਣੀ ਕਿਸ ਭਾਂਡਿਆਂ 'ਚ ਆ। ਇਹ ਆਪਾਂ ਰਬੜ ਦੇ ਭਾਂਡੇ 'ਤੇ, ਆਪਾਂ ਜਿਹੜੇ ਤੌੜੇ ਆ ਜੇ ਮਿੱਟੀ ਦੇ ਭਾਂਡੇ ਇਹਨਾਂ 'ਚ ਰੱਖੀਏ ਤਾਂ ਬਾਹਲਾ ਵਧੀਆ, ਹੋਰ ਭਾਂਡਿਆਂ 'ਚ ਆਪਾਂ ਨਹੀਂ ਰੱਖਣੀ। ਤੇ ਇਹਨੂੰ ਉੱਪਰੋਂ ਕੱਪੜਾ ਬੰਨ੍ਹ ਕੇ ਰੱਖਣਾ ਗਾ ਤੇ ਛਾਵੇਂ ਰੱਖਣਾ ਗਾ। ਤੇ ਇਹ ਜਿਹੜੀ ਹੁਣ ਮੈਂ ਦੱਸਦਾ ਵੀ ਚਾਰ ਦਿਨ ਪੁਰਾਣੀ ਲੱਸੀ ਹੈ ਜਿਹੜੀ, ਇਹ ਕੀ ਕੰਮ ਕਰੂਗੀ। ਚਾਰ ਦਿਨ ਜਿਹੜੀ ਪੁਰਾਣੀ ਲੱਸੀ ਹੈ ਜੀ, ਇਹ ਘੱਟੋ ਘੱਟ ਚਾਰ ਦਿਨ ਆਪਾਂ ਇਹ ਰੱਖਣੀ ਆ। ਤੇ ਇਹਨੂੰ ਆਪਾਂ ਜਿਹੜੀ ਵਰਤੋਂ ਕਰਨ ਤੋਂ ਪਹਿਲਾਂ ਹਿਲਾਉਣਾ ਗਾ, ਹਿਲਾ ਕੇ ਫਿਰ ਇਹਨੂੰ ਆਪਾਂ ਇਸ ਡਰਮੀ 'ਚ ਪਾਵਾਂਗੇ। ਇਹ ਜਿਹੜੀ ਇਹਦੀ ਡੋਜ਼ ਆ ਜੀ, ਇਹ ਜਿਹੜੀ ਪੰਦਰਾਂ ਤੋਂ ਸੋਲਾਂ ਲੀਟਰ ਦੀ ਡਰਮੀ ਹੁੰਦੀ ਹੈ, ਇਹਦੇ ਵਿੱਚ ਆਪਾਂ ਇਹ ਇੱਕ ਲੀਟਰ ਪਾਉਣੀ ਆ। ਤੇ ਇਹ ਜਿਹੜੀ ਇਹਦੀ ਸਪਰੇਅ ਆ, ਆਪਾਂ ਫਲਾਂ ਦੇ ਬੂਟਿਆਂ ਤੇ, ਸਬਜ਼ੀਆਂ ਤੇ, ਕਿਸੇ ਵੀ ਫਲ ਦੇ ਬੂਟੇ ਤੇ ਕਰ ਸਕਦੇ ਆ। ਇਹ ਕੰਮ ਕਰਦੇ ਆ ਜੀ ਫੰਗਸ ਤੇ, ਕਿਸੇ ਵੀ ਪ੍ਰਕਾਰ ਦੇ ਫੰਗਸ ਆ, ਜਿਵੇਂ ਆਪਾਂ ਐਮ ਪੰਤਾਲੀ ਕਰਦੇ ਆ ਜਾਂ ਬਾਰਾਂ ਤਰੇਹਠ ਕਰਦੇ ਆ, ਫੰਗੀਸਾਈਡ ਕਰਦੇ ਆ। ਤੇ ਇਹ ਜਿਹੜੀ ਹੈਗੀ ਹੈ ਜੀ, ਇਹ ਆਪਣਾ ਘਰੇਲੂ ਫੰਗੀਸਾਈਡ ਆਪਣੇ ਕੋਲੇ ਤਿਆਰ ਹੋ ਜਾਂਦਾ ਔਰਗੈਨਿਕ। ਇਹ ਆਪਾਂ ਇਹਦੀ ਜਿਹੜੀ ਇੱਕ ਲੀਟਰ ਇਹਦੀ ਡੋਜ਼ ਆ, ਤੇ ਇਹ ਆਪਾਂ ਇੱਕ ਵਾਰੀ ਜੇ ਆਪਾਂ ਸਪਰੇਅ ਕਰਤੀ ਵੇਲਾਂ ਤੇ ਲਾ ਲਓ ਜਾਂ ਫਲਾਂ ਦੇ ਬੂਟਿਆਂ ਤੇ, ਉਸ ਤੋਂ ਬਾਅਦ ਆਪਾਂ ਚਾਰ ਦਿਨਾਂ ਬਾਅਦ ਰਿਪੀਟ ਕਰਨੀ ਹੈ, ਉਸ ਤੋਂ ਪਹਿਲਾਂ ਆਪਾਂ ਨਹੀਂ ਕਰਨੀ। ਸਹੀ ਡੋਜ਼ ਇਹਦੀ ਇਹੀ ਹੈ ਜੀ, ਜੇ ਆਪਾਂ ਇਹਨੂੰ ਵੱਧ ਪਾਵਾਂਗੇ ਤਾਂ ਨੁਕਸਾਨ ਕਰੂਗੀ। ਇਹ ਜਿਹੜੀ ਡੋਜ਼ ਹੈ ਇੱਕ ਲੀਟਰ ਆਪਾਂ ਇਸ ਡਰਮੀ ਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਹਿਲਾ ਕੇ ਫਿਰ ਪਾਉਣੀ ਆ, ਤੇ ਉਹਨੂੰ ਵੀ ਡਰਮੀ ਨੂੰ ਵੀ ਹਿਲਾ ਲੈਣਾ ਜਦੋਂ ਆਪਾਂ ਉਹਦੇ 'ਚ ਪਾਤੀ ਇਹ। ਤੇ ਹੁਣ ਜਿਹੜੀ ਗੱਲਬਾਤ ਆਪਾਂ ਕਰਨੀ ਆ, ਜਿਹੜੀ ਆਹ ਸਾਲ ਪੁਰਾਣੀ ਲੱਸੀ ਆ, ਇਹ ਕੀ ਕੰਮ ਕਰਦੀ ਆ। ਇਹ ਜਿਹੜਾ ਸਾਲ ਪੁਰਾਣੀ ਲੱਸੀ ਆ, ਸਭ ਤੋਂ ਪਹਿਲਾਂ ਡੋਜ਼ ਦੱਸਣ ਤੋਂ ਪਹਿਲਾਂ ਮੈਂ ਦੱਸ ਦਿੰਦਾ, ਇਹ ਜਿਵੇਂ ਵਾਈਟ ਫਲਾਈ ਹੋ ਗਈ, ਤੇਲਾ ਕਿਸੇ ਵੀ ਪ੍ਰਕਾਰ ਦਾ ਹੋ ਗਿਆ, ਤੇ ਸੁੰਡੀ ਹੋ ਗਈ, ਜਾਂ ਹੋਰ ਕੀੜੇ ਮਕੌੜੇ ਜਿਹੜੇ ਆਪਣੇ ਫਲਾਂ ਦੇ ਬੂਟਿਆਂ ਨੂੰ ਪੈਂਦੇ ਆ ਜਾਂ ਵੇਲ ਵਾਲੀਆਂ ਸਬਜ਼ੀਆਂ ਨੂੰ ਪੈਂਦੇ ਆ ਜਾਂ ਕਿਸੇ ਵੀ ਸਬਜ਼ੀ ਨੂੰ ਪੈਂਦੇ ਆ, ਇਹ ਉਸ 'ਤੇ ਕੰਮ ਕਰਦੀ ਆ। ਛੇ ਮਹੀਨਿਆਂ ਤੋਂ ਸਾਲ ਪੁਰਾਣੀ ਲੱਸੀ ਹੋਣੀ ਚਾਹੀਦੀ ਹੈ ਜੀ ਇਹ। ਤੇ ਇਹ ਆਪਾਂ ਇੱਕ ਗਲਤੀ ਨਹੀਂ ਕਰਨੀ ਵੀ ਆਪਦੀ ਮਰਜ਼ੀ ਨਾਲ ਹੀ ਚੱਕ ਕੇ ਭਰ ਕੇ ਡਰਮੀ ਦੇ ਵਿੱਚ ਪਾ ਕੇ ਤੇ ਮਾਰਤੀ, ਇਹ ਨੁਕਸਾਨ ਕਰੂਗੀ। ਇਸ ਕਰਕੇ ਇਹਦੀ ਜਿਹੜੀ ਡੋਜ਼ ਆ, ਜੇ ਆਪਣੀ ਪੰਦਰਾਂ ਸੋਲਾਂ ਲੀਟਰ ਦੀ ਡਰਮੀ ਆ ਜੀ, ਉਹਦੇ ਵਿੱਚ ਆਪਾਂ ਇਹ ਅੱਧਾ ਲੀਟਰ ਪਾਉਣੀ ਆ। ਆਹ ਲੀਟਰ ਪਾਈ ਸੀਗੀ, ਇਹ ਅੱਧਾ ਲੀਟਰ ਪਾਉਣੀ ਆ।
ਤੇ ਇਹਨੂੰ ਫਿਰ ਇਹ ਚੰਗੀ ਤਰ੍ਹਾਂ ਹਿਲਾ ਕੇ ਉਸੇ ਤਰੀਕੇ ਨਾਲ ਹੀ ਤੇ ਇਹਨੂੰ ਇਹ 'ਚ ਪਾ ਕੇ ਤੇ ਇਹਨੂੰ ਵੀ ਡਰਮ ਇਹਨੂੰ ਵੀ ਹਿਲਾ ਕੇ ਤੇ ਫਿਰ ਆਪਾਂ ਇਹਦੀ ਸਪਰੇਅ ਮਾਰ ਸਕਦੇ ਹਾਂ। ਇਹਦਾ ਵੀ ਅਸਰ ਚਾਰ ਕੁ ਦਿਨ ਜਾਂ ਚਾਰ ਦਿਨਾਂ ਬਾਅਦ ਆਪਾਂ ਇਹਨੂੰ ਰਿਪੀਟ ਕਰ ਸਕਦੇ ਹਾਂ। ਇੱਕ ਜਿਹੜੀ ਜ਼ਰੂਰੀ ਗੱਲ ਜਿਹੜੀ ਵਿੱਚ ਦੱਸਣ ਵਾਲੀ ਰਹਿ ਗਈ ਸੀਗੀ ਵੀ ਜਦੋਂ ਆਪਣੇ ਜਿਹੜੇ ਫਲਾਂ ਦੇ ਬੂਟਿਆਂ 'ਤੇ ਫਲਾਵਰਿੰਗ ਆਉਂਦੀ ਆ, ਨਵਾਂ ਫਲ ਆਉਂਦਾ ਗਾ, ਜਦੋਂ ਫਲਾਵਰਿੰਗ ਆਉਂਦੀ ਆ ਉਦੋਂ ਆਪਾਂ ਜਿਹੜੀ ਕੀਟਨਾਸ਼ਕ ਆ ਜਿਹੜਾ ਸਾਲ ਪੁਰਾਣਾ ਉਹਦੀ ਸਪਰੇਅ ਆਪਾਂ ਨਹੀਂ ਕਰਨੀ, ਕਿਉਂਕਿ ਉਹ ਡੂਮਣੀ ਮੱਖੀ 'ਤੇ ਵੀ ਪ੍ਰਭਾਵ ਪਾਉਂਦਾ। ਜਿਹੜੀ ਡੂਮਣੀ ਮੱਖੀ ਹੁੰਦੀ ਆ ਇਹ ਇੱਕ ਫੁੱਲ ਤੋਂ ਬਹਿ ਕੇ ਦੂਜੇ ਫੁੱਲ 'ਤੇ ਜਾਂਦੀ ਆ ਅਤੇ ਫੇਰ ਹੀ ਫ ਜਿਹੜਾ ਫਲ ਆਪਣਾ ਬਣਦਾ ਗਾ ਅਤੇ ਜਿਹੜੀ ਇਹਨਾਂ ਦੀ ਕਿਰਿਆ ਹੁੰਦੀ ਕੁਦਰਤੀ ਉਹ ਪੂਰੀ ਹੁੰਦੀ ਆ। ਇਸ ਕਰਕੇ ਆਪਾਂ ਉਦੋਂ ਸਪਰੇਅ ਆਪਾਂ ਨਹੀਂ ਕਰਨੀ, ਉਦੋਂ ਪਰਹੇਜ਼ ਕਰਨਾ ਗਾ, ਜਾਂ ਤਾਂ ਪਹਿਲਾਂ ਕਰ ਦਈਏ ਅਤੇ ਜਾਂ ਜਦੋਂ ਫਰੂਟ ਥੋੜ੍ਹਾ ਥੋੜ੍ਹਾ ਬਣ ਜੇ ਉਦੋਂ ਬਾਅਦ ਕਰੀਏ। ਇਹ ਖਾਸ ਗੱਲ ਦਾ ਧਿਆਨ ਰੱਖਣਾ ਜੀ। ਇਹ ਵਧੀਆ ਕੀਟਨਾਸ਼ਕ 'ਤੇ ਜਿਹੜਾ ਇਹ ਤਿਆਰ ਹੋ ਜੂਗਾ ਆਪਣੇ ਵਾਸਤੇ। ਅਤੇ ਇਹ ਜਿਹੜਾ ਹੈਗਾ ਫੰਗੀਸਾਈਡ, ਇਹ ਆਪਾਂ ਤੁਹਾਨੂੰ ਅੱਜ ਇਸ ਵੀਡੀਓ 'ਚ ਜਾਣਕਾਰੀ ਦਿੱਤੀ ਆ। ਇਸ ਤੋਂ ਬਾਅਦ ਜਿਹੜੀ ਆਪਾਂ ਜਾਣਕਾਰੀ ਦੇਵਾਂਗੇ ਖਲ ਕਿਵੇਂ ਪਾਉਣੀ ਹੈ ਬੂਟਿਆਂ ਨੂੰ ਤੇ ਕੀ ਕੀ ਕੰਮ ਕਰਦੀ ਆ। ਇਸ ਤਰ੍ਹਾਂ ਦੀ ਹੋਰ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਸਬਜ਼ੀਆਂ ਬਾਰੇ ਜਾਂ ਫਲਾਂ ਦੇ ਬੂਟਿਆਂ ਬਾਰੇ ਜਾਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਤੇ ਜੇ ਸਾਡੀਆਂ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਡੀ ਬਹੁਤ ਬਹੁਤ ਧੰਨਵਾਦ ਜੀ।